ਆਮਦਨ ਦੀ ਗੱਲ ਕਰੀਏ, ਆਮਦਨ ਦੇ ਵਿੱਚ ਇੰਨਾ ਕੁ ਜ਼ਿਆਦਾ ਮੁਨਾਫਾ ਇਹਦੇ ਵਿੱਚ ਹੋ ਸਕਦਾ ਗਾ ਵੀ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਇਹਦੇ ਤੋਂ ਆਰਾਮ ਨਾਲ ਬੈਠ ਕੇ ਰੋਟੀ ਖਾ ਸਕਦੀ ਹੈ। ਇੰਨਾ ਕੁ ਅਸੀਂ ਮੁਨਾਫਾ ਗੁਲਾਬ ਦੀ ਖੇਤੀ ਤੋਂ ਕਰ ਸਕਦੇ ਹਾਂ। ਆ ਮੈਂ ਇੱਕੋ ਗੱਲ ਕਹਿਣਾ, ਗੁਲਾਬ ਦੇ ਫੁੱਲਾਂ ਤੇ ਡਰੈਗਨ ਫਰੂਟਾਂ ਦੀ ਜਿਹੜੀ ਖੇਤੀ ਆ ਉਹ ਬਹੁਤ ਲਾਹੇਵੰਦ ਖੇਤੀ ਆ। ਇਹਨੂੰ ਜਿੰਨਾ ਛੇਤੀ ਤੋਂ ਜਲਦੀ ਹੋ ਸਕਦਾ ਇਹਨੂੰ ਉਗਾਉਣ ਦੀ ਕੋਸ਼ਿਸ਼ ਕਰੋ ਭਰਾਵੋ, ਤਾਂ ਕਿ ਚੰਗੇ ਤੁਸੀਂ ਪੈਸੇ ਕਮਾਵੋ, ਚੰਗੇ ਖੇਤੀ ਦੇ ਆਪਾਂ ਨੂੰ ਫਾਇਦੇ ਹੋਣ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਇਸ ਦੀ ਨੌਲੇਜ ਮਿਲ ਸਕੇ, ਉਹ ਚੰਗਾ ਪੈਸਾ ਕਮਾ ਕੇ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰਨ, ਤਾਂ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਚੰਗੇ ਚੰਗੀਆਂ ਜਿਹੜੀਆਂ ਖੇਤੀਆਂ ਨੇ, ਉਪਜਾਊ ਧਰਤੀ ਆ, ਇੱਥੇ ਹੀ ਅਸੀਂ ਸੋਨਾ ਉਗਾ ਸਕੀਏ। ਪੰਜਾਬ ਦੀ ਮਿੱਟੀ ਆ, ਪੰਜਾਬ ਦੀ ਮਿੱਟੀ ਬਹੁਤ ਜ਼ਿਆਦਾ ਉਪਜਾਊ ਮਿੱਟੀ ਆ। ਪੰਜਾਬ ਦੀ ਮਿੱਟੀ ਦੇ ਵਿੱਚ ਹਰ ਤਰ੍ਹਾਂ ਦੀਆਂ ਫਸਲਾਂ ਅਸੀਂ ਆਸਾਨੀ ਨਾਲ ਉਗਾ ਸਕਦੇ ਹਾਂ, ਕਿਉਂਕਿ ਸਿੱਧੀਆਂ ਨੇ, ਆਸਾਨੀ ਨਾਲ ਸਾਰਾ ਕੁਝ ਇੱਥੇ ਉਗਾ ਸਕਦੇ ਹਾਂ ਆਪਾਂ। ਹੁੰਦਾ ਵੀ ਆ, ਲੋਕ ਜਿਹੜੇ ਪਹਿਲਾਂ ਪੰਜਾਬ ਦੇ ਵਿੱਚ ਡਰੈਗਨ ਫਰੂਟਾਂ ਦੀ ਖੇਤੀ ਕਰ ਰਹੇ ਨੇ, ਗੁਲਾਬ ਦੇ ਫੁੱਲਾਂ ਦੀ ਖੇਤੀ ਕਰ ਰਹੇ ਨੇ, ਜਿਹੜੇ ਕਰ ਰਹੇ ਨੇ ਉਹ ਇੰਨਾ ਪੈਸਾ ਕਮਾ ਰਹੇ ਨੇ ਕਿ ਉਹਨਾਂ ਨੂੰ ਆਰਾਮ ਨਾਲ ਕਿਤੇ ਨਾ ਕਿਤੇ ਮਹੀਨੇ ਦਾ ਨਾ ਕਹਿੰਦੇ ਕਹਿੰਦੇ ਲੱਖ ਰੁਪਈਆ ਆਮਦਨ, ਮੈਂ ਮਾਮੂਲੀ ਜਿਹੀ ਗੱਲ ਕਰਦਾ ਵੀ ਲੱਖ ਰੁਪਈਆ ਆਮਦਨ ਹੋ ਰਹੀ ਆ। ਜ਼ਿਮੀਂਦਾਰ ਪਰਿਵਾਰਾਂ ਨੂੰ ਇਹ ਹੁੰਦਾ ਵੀ ਅਸੀਂ ਕਰਾਂਗੇ ਕਿਵੇਂ। ਦੋਸਤੋ, ਵੱਖ-ਵੱਖ ਅਦਾਰਿਆਂ ਤੋਂ ਇਹਦੀਆਂ ਟ੍ਰੇਨਿੰਗਾਂ ਵੀ ਦਿੱਤੀਆਂ ਜਾਂਦੀਆਂ ਨੇ। ਜੇ ਤੁਸੀਂ ਕਿਸੇ ਚੀਜ਼ ਨੂੰ ਲੱਭਣ ਲਈ ਤੁਰੋਂਗੇ ਘਰੋਂ ਤਾਂ ਤੁਹਾਨੂੰ ਸਭ ਕੁਝ ਜ਼ਰੂਰ ਮਿਲ ਜੂਗਾ। ਪਰ ਮੈਂ ਤੁਹਾਨੂੰ ਸਾਰੀਆਂ ਗੱਲਾਂ ਇਹਦੇ ਬਾਰੇ ਦੱਸਦਾ, ਗੁਲਾਬ ਦੀ ਖੇਤੀ ਦੀਆਂ ਮੋਟੀਆਂ-ਮੋਟੀਆਂ ਗੱਲਾਂ, ਤਾਂ ਕਿ ਤੁਹਾਨੂੰ ਤੁਸੀਂ ਇਹਦੀ ਸ਼ੁਰੂਆਤ ਆ ਜਿਹੜੀ ਉਹ ਕਰ ਸਕੋ। ਲੋ ਵੀ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਖੇਤੀਆਂ ਦੀ, ਡਰੈਗਨ ਫਰੂਟਾਂ ਤੇ ਗੁਲਾਬ ਦੇ ਫੁੱਲਾਂ ਦੀ ਖੇਤੀ। ਦੋਸਤੋ, ਇਹ ਖੇਤੀ ਹੈ ਜਿਹੜੀ ਬਹੁਤ ਹੀ ਮਹੱਤਵਪੂਰਨ ਖੇਤੀ ਹੈ ਤੇ ਇਹ ਖੇਤੀ ਦੀ ਇੰਨੇ ਕੁ ਸਾਡੇ ਫਾਇਦੇ ਨੇ ਕਿ ਅਸੀਂ ਜੇਕਰ ਬੈਂਕਾਂ ਦੀ ਗੱਲ ਕਰੀਏ, ਬੈਂਕਾਂ ਦੇ ਸਾਰੇ ਖਾਤੇ ਭਰ ਲਈਏ ਤਾਂ ਵੀ ਆਪਾਂ ਨੂੰ ਬੈਂਕਾਂ ਦੇ ਖਾਤੇ ਹੋਰ ਜਮ੍ਹਾਂ ਐਡ ਕਰਵਾਉਣੇ ਪੈਣਗੇ। ਇੰਨੀ ਕੁ ਗੱਲ ਦਾ ਮੈਂ ਦਾਅਵਾ ਤੇ ਗਰੰਟੀ ਦਿੰਦਾ ਗਾ ਦੋਸਤੋ। ਪਹਿਲਾਂ ਗੱਲ ਕਰਦੇ ਹਾਂ ਦੋਸਤੋ ਗੁਲਾਬਾਂ ਦੀ ਖੇਤੀ ਦੀ। ਗੁਲਾਬਾਂ ਦੀ ਖੇਤੀ ਸਾਡੇ ਲਈ ਇੰਨੀ ਕੁ ਜ਼ਿਆਦਾ ਲਾਹੇਵੰਦ ਆ ਕਿ ਪੰਜਾਬ ਦੇ ਵਿੱਚ ਪਹਿਲਾਂ ਖੇਤੀ ਕੀਤੀ ਜਾਂਦੀ ਸੀਗੀ ਗੁਲਾਬ ਦੀ, ਪਰ ਹੁਣ ਜਿਹੜੀ ਖੇਤੀ ਦੀ ਗੱਲ ਕਰਦੇ ਹਾਂ ਗੁਲਾਬ ਦੀ ਖੇਤੀ ਦੀ, ਉਹ ਹੁਣ ਨਵੀਆਂ ਤਕਨੀਕਾਂ ਨਾਲ ਕੀਤੀ ਜਾਂਦੀ ਆ ਤੇ ਹੋਰ ਨਵੀਆਂ ਤਕਨੀਕਾਂ ਦੇ ਕਰਨ ਨਾਲ ਜਿਹੜੇ ਇਹਦੇ ਮੁਨਾਫੇ ਨੇ ਉਹ ਇੰਨੇ ਕੁ ਜ਼ਿਆਦਾ ਵੱਧ ਗਏ ਆ ਵੀ ਆਪਣੀ ਸੋਚ ਤੋਂ ਜ਼ਿਆਦਾ ਇਹਦੇ ਵਿੱਚ ਆਮਦਨ ਹੋ ਰਹੀ ਆ। ਆਓ ਗੱਲ ਕਰਦੇ ਹਾਂ ਹੁਣ ਦੋਸਤੋ ਗੁਲਾਬ ਦੀ ਖੇਤੀ ਦੇ ਫਾਇਦੇ ਦੀ। ਗੁਲਾਬ ਦੀ ਖੇਤੀ ਦੇ ਇੰਨੇ ਕੁ ਫਾਇਦੇ ਨੇ ਕਿ ਜੇਕਰ ਅਸੀਂ ਆਮਦਨ ਦੀ ਗੱਲ ਕਰੀਏ, ਆਮਦਨ ਦੇ ਵਿੱਚ ਇੰਨਾ ਕੁ ਜ਼ਿਆਦਾ ਮੁਨਾਫਾ ਇਹਦੇ ਵਿੱਚ ਹੋ ਸਕਦਾ ਗਾ ਵੀ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਇਹਦੇ ਤੋਂ ਆਰਾਮ ਨਾਲ ਬੈਠ ਕੇ ਰੋਟੀ ਖਾ ਸਕਦੀ ਹੈ। ਇੰਨਾ ਕੁ ਅਸੀਂ ਮੁਨਾਫਾ ਗੁਲਾਬ ਦੀ ਖੇਤੀ ਤੋਂ ਕਰ ਸਕਦੇ ਹਾਂ। ਤੇ ਗੁਲਾਬ ਦੀ ਖੇਤੀ ਦੇ ਵਿੱਚ ਹਮੇਸ਼ਾ ਲੋਕਾਂ ਨੂੰ ਇਹ ਹੁੰਦਾ ਵੀ ਕੋਈ ਘਾਟਾ ਨਾ ਪੈ ਜੇ, ਨੁਕਸਾਨ ਨਾ ਹੋ ਜੇ, ਇੱਦਾਂ ਜੀ ਕੋਈ ਕਰ ਨਹੀਂ ਰਿਹਾ, ਯੋ ਵੋ, ਸੌ ਤਰ੍ਹਾਂ ਦੇ ਆਪਣੇ ਮਨ ਦੇ ਵਿੱਚ ਜਿਹੜੇ ਸਵਾਲ ਆ ਉਹ ਆਉਂਦੇ ਨੇ। ਅਕਸਰ ਸਵਾਲ ਆਉਣੇ ਜ਼ਰੂਰੀ ਵੀ ਨੇ, ਪਰ ਇੱਕ ਗੱਲ ਦੋਸਤੋ ਇਹ ਤੁਹਾਨੂੰ ਜਾਣਨ ਨੂੰ ਕਰਵਾ ਦਿੰਨੇ ਆ ਵੀ ਜੇਕਰ ਅਸੀਂ ਕਿਸੇ ਗੱਲ ਦੀ ਪਹਿਲ ਨਹੀਂ ਕਰਾਂਗੇ, ਓਨਾ ਚਿਰ ਕਿਸੇ ਨੇ ਪਹਿਲ ਨਹੀਂ ਕਰਨੀ, ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪੈਣੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆਂਗਾ ਵੀ ਗੁਲਾਬ ਦੀ ਖੇਤੀ ਦੇ ਮੁਨਾਫੇ ਤੇ ਫਾਇਦੇ ਬਹੁਤ ਨੇ, ਤੇ ਗੁਲਾਬ ਦੀ ਖੇਤੀ ਹੁਣ ਕਰਨੀ ਕਿਵੇਂ ਆ, ਮੈਂ ਤੁਹਾਨੂੰ ਉਹ ਦੱਸ ਦਿੰਦਾ। ਗੁਲਾਬ ਦੀ ਖੇਤੀ ਦੇ ਵਿੱਚ ਕਾਫੀ ਤਰ੍ਹਾਂ ਦੇ ਇਦਾਂ ਹੁੰਦਾ ਗਾ ਵੀ ਕਈ ਵਾਰੀ ਜ਼ਿਮੀਂਦਾਰ ਪਰਿਵਾਰਾਂ ਨੂੰ ਇਹ ਹੁੰਦਾ ਵੀ ਅਸੀਂ ਕਰਾਂਗੇ ਕਿਵੇਂ। ਦੋਸਤੋ, ਵੱਖ-ਵੱਖ ਅਦਾਰਿਆਂ ਤੋਂ ਇਹਦੀਆਂ ਟ੍ਰੇਨਿੰਗਾਂ ਵੀ ਦਿੱਤੀਆਂ ਜਾਂਦੀਆਂ ਨੇ। ਜੇ ਤੁਸੀਂ ਕਿਸੇ ਚੀਜ਼ ਨੂੰ ਲੱਭਣ ਲਈ ਤੁਰੋਂਗੇ ਘਰੋਂ ਤਾਂ ਤੁਹਾਨੂੰ ਸਭ ਕੁਝ ਜ਼ਰੂਰ ਮਿਲ ਜੂਗਾ, ਪਰ ਮੈਂ ਤੁਹਾਨੂੰ ਸਾਰੀਆਂ ਗੱਲਾਂ ਇਹਦੇ ਬਾਰੇ ਦੱਸਦਾ, ਗੁਲਾਬ ਦੀ ਖੇਤੀ ਦੀਆਂ ਮੋਟੀਆਂ-ਮੋਟੀਆਂ ਗੱਲਾਂ, ਤਾਂ ਕਿ ਤੁਹਾਨੂੰ ਤੁਸੀਂ ਇਹਦੀ ਸ਼ੁਰੂਆਤ ਆ ਜਿਹੜੀ ਉਹ ਕਰ ਸਕੋ ਤੇ ਪ੍ਰੋਪਰ ਆ ਜਿਹੜਾ ਉਹ ਤੁਸੀਂ ਕਿਤੋਂ ਹੋਰ ਵੀ ਕਿਸੇ ਖੇਤੀਬਾੜੀ ਤੋਂ ਜਾਂ ਕਿਤੇ ਵੀ ਜਾ ਕੇ ਪੂਰੀ ਟ੍ਰੇਨਿੰਗ ਲੈ ਸਕਦੇ ਹੋ। ਪਰ ਤੁਹਾਨੂੰ ਮੈਂ ਥੋੜੇ ਇਹਦੀ ਸਟਾਰਟਿੰਗ ਆ ਜਿਹੜੀ ਉਹ ਦੱਸ ਦਿੰਦਾ ਵੀ ਇਹਦੇ ਵਿੱਚ ਕੀ ਕੁਝ ਹੁੰਦਾ ਤੇ ਕਿਵੇਂ ਕਿਵੇਂ ਕੀ ਕੀ ਕਰਨਾ ਪੈਣਾ ਸਾਨੂੰ। ਲਓ ਵੀ ਦੋਸਤੋ, ਗੱਲ ਕਰਦੇ ਹਾਂ ਗੁਲਾਬ ਦੀ ਖੇਤੀ ਦੀ। ਗੁਲਾਬ ਦੀ ਖੇਤੀ ਦੇ ਵਿੱਚ ਇੱਕ ਤਾਂ ਪੌਦਿਆਂ ਨੂੰ ਸਹੀ ਸਿਰੇ ਛਾਂਟਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਛਾਂਟਣਾ ਇਸ ਕਰਕੇ ਜ਼ਰੂਰੀ ਹੈ, ਜੇਕਰ ਉਹਨਾਂ ਨੂੰ ਸਹੀ ਟਾਈਮ ਤੇ ਛਾਂਟਦੇ ਰਹੇ ਤਾਂ ਉਹਨਾਂ ਦੇ ਜਿਹੜੇ ਵਿੱਚ ਫੁੱਲ ਹੁੰਦੇ ਨੇ ਉਹ ਵਧੀਆ ਤਰੀਕੇ ਨਾਲ ਖਿੜਦੇ ਨੇ ਤੇ ਜਿਹੜੀਆਂ ਟਾਹਣੀਆਂ ਹੁੰਦੀਆਂ ਨੇ ਉਹ ਵਧੀਆ ਤਰੀਕੇ ਨਾਲ ਵੱਧਦੀਆਂ ਫੁੱਲਦੀਆਂ ਨੇ। ਅਕਸਰ ਦੇਖਦੇ ਹਾਂ ਵੀ ਕਈ ਵਾਰੀ ਆਪਾਂ ਨਾ ਟਾਹਣੀਆਂ ਨੂੰ ਵੱਢਦੇ ਨਹੀਂ ਹੈਗੇ ਤੇ ਟਾਹਣੀਆਂ ਨਾ ਵੱਢਣ ਕਰਕੇ ਉਹ ਥੱਲੇ ਧਰਤੀ ਨਾਲ ਲੱਗ ਜਾਂਦੇ। ਕਈ ਵਾਰੀ ਪੌਦੇ ਦਾ ਆਕਾਰ ਵੱਡਾ ਹੁੰਦਾ, ਕਈ ਵਾਰੀ ਪੌਦੇ ਦਾ ਆਕਾਰ ਛੋਟਾ ਹੁੰਦਾ। ਪੌਦੇ ਜਿਹੜੇ ਛੋਟੇ ਹੁੰਦੇ ਨੇ ਉਹ ਅਕਸਰ ਹੀ ਧਰਤੀ ਨਾਲ ਲੱਗ ਕੇ ਵਧਣ ਦੀ ਕੋਸ਼ਿਸ਼ ਨਹੀਂ ਕਰਦੇ। ਜੇਕਰ ਉਹਨਾਂ ਨੂੰ ਛਾਂਟਦੇ ਰਹਿੰਦੇ ਆ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਤਾਂਹ ਨੂੰ ਵਧਣਾ, ਇਸ ਕਰਕੇ ਉਹਦਾ ਜਿਹੜਾ ਆਕਾਰ ਆ ਉਹ ਵੱਧਦਾ ਰਹਿੰਦਾ। ਇਸ ਕਰਕੇ ਇਸੇ ਨੂੰ ਛਾਂਟਣਾ ਬਹੁਤ ਜ਼ਰੂਰੀ ਆ। ਦੂਸਰੀ ਗੱਲ, ਇਹਦੀਆਂ ਟਾਹਣੀਆਂ ਵੱਧਦੀਆਂ ਨੇ। ਤੀਸਰੀ ਗੱਲ, ਫੁੱਲ ਵਧੀਆ ਖਿੜਦੇ ਨੇ। ਹੁਣ ਗੱਲ ਕਰਦੇ ਹਾਂ ਦੋਸਤੋ ਨਿਕਾਸ ਦੀ। ਦੂਸਰੀ ਗੱਲ, ਜਿਹੜੀ ਮਿੱਟੀ ਆ, ਜਿਵੇਂ ਕਿ ਪੰਜਾਬ ਦੀ ਮਿੱਟੀ ਆ, ਪੰਜਾਬ ਦੀ ਮਿੱਟੀ ਬਹੁਤ ਜ਼ਿਆਦਾ ਉਪਜਾਊ ਮਿੱਟੀ ਆ। ਪੰਜਾਬ ਦੀ ਮਿੱਟੀ ਦੇ ਵਿੱਚ ਹਰ ਤਰ੍ਹਾਂ ਦੀਆਂ ਫਸਲਾਂ ਅਸੀਂ ਆਸਾਨੀ ਨਾਲ ਉਗਾ ਸਕਦੇ ਹਾਂ, ਕਿਉਂਕਿ ਸਿੱਧੀਆਂ ਨੇ, ਆਸਾਨੀ ਨਾਲ ਸਾਰਾ ਕੁਝ ਇੱਥੇ ਉਗਾ ਸਕਦੇ ਹਾਂ ਆਪਾਂ। ਹੁੰਦਾ ਵੀ ਆ, ਲੋਕ ਜਿਹੜੇ ਪਹਿਲਾਂ ਪੰਜਾਬ ਦੇ ਵਿੱਚ ਡਰੈਗਨ ਫਰੂਟਾਂ ਦੀ ਖੇਤੀ ਕਰ ਰਹੇ ਨੇ, ਗੁਲਾਬ ਦੇ ਫੁੱਲਾਂ ਦੀ ਖੇਤੀ ਕਰ ਰਹੇ ਨੇ, ਜਿਹੜੇ ਕਰ ਰਹੇ ਨੇ ਉਹ ਇੰਨਾ ਪੈਸਾ ਕਮਾ ਰਹੇ ਨੇ ਕਿ ਉਹਨਾਂ ਨੂੰ ਆਰਾਮ ਨਾਲ ਕਿਤੇ ਨਾ ਕਿਤੇ ਮਹੀਨੇ ਦਾ ਨਾ ਕਹਿੰਦੇ ਕਹਿੰਦੇ ਲੱਖ ਰੁਪਈਆ ਆਮਦਨ, ਮੈਂ ਮਾਮੂਲੀ ਜਿਹੀ ਗੱਲ ਕਰਦਾ ਵੀ ਲੱਖ ਰੁਪਈਆ ਆਮਦਨ ਹੋ ਰਹੀ ਆ। ਦੂਸਰੀ ਗੱਲ ਕਰਦੇ ਹਾਂ ਦੋਸਤੋ ਉਪਜਾਊ ਦੀ। ਉਪਜਾਊ ਹੋਣਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਬਹੁਤ ਜ਼ਰੂਰੀ ਆ। ਮਿੱਟੀ ਉਪਜਾਊ ਹੋਊਗੀ ਤਾਂ ਜਿਹੜਾ ਬੂਟਿਆਂ ਦਾ ਵੱਧਦਾ ਫੁੱਲਣਾ ਉਹ ਵਧੀਆ ਰਹੇਗਾ ਤੇ ਇਹਦੇ ਨਾਲ ਸਾਨੂੰ ਵੀ ਮੁਨਾਫਾ ਚੰਗਾ ਹੋਏਗਾ। ਦੂਸਰੀ ਗੱਲ ਕਰਦੇ ਹਾਂ ਨਿਕਾਸ ਦੀ। ਦੋਸਤੋ, ਨਿਕਾਸ ਦੇ ਵਿੱਚ ਪਾਣੀ ਦੀ ਗੱਲ ਕਰਦੇ ਹਾਂ। ਪਾਣੀ ਇਹਨੂੰ ਸਮੇਂ ਸਿਰ ਲਾਉਣਾ ਤੇ ਸਮੇਂ ਸਿਰ ਹੀ ਨਾ ਲਾਉਣਾ, ਕਿਉਂਕਿ ਨਾ ਲਾਉਣ ਦਾ ਕੀ ਮਤਲਬ ਆ ਵੀ ਨਾ ਜ਼ਿਆਦਾ ਪਾਣੀ ਦੇਣਾ ਇਹਨੂੰ ਤੇ ਪਾਣੀ ਦੇ ਬਿਨਾਂ ਵੀ ਨਹੀਂ ਸਰਨਾ ਹੈਗਾ। ਜਿੰਨੀ ਕੁ ਇਹਦੀ ਲੋੜ ਆ, ਜਿੰਨੀ ਕੁ ਇਹਨੂੰ ਸੀਮਤ ਆ, ਓਨਾ ਕੁ ਹੀ ਪਾਣੀ ਦੇਣਾ, ਨਾ ਵੱਧ ਦੇਣਾ ਨਾ ਘੱਟ ਦੇਣਾ।
ਤੇ ਤੀਸਰੀ ਗੱਲ ਕਰਦੇ ਹਾਂ ਦੋਸਤੋ ਖਾਦਾਂ ਦੀ। ਖਾਦਾਂ ਟਾਈਮ ਤੋਂ ਟਾਈਮ ਪਾਉਣੀਆਂ ਨੇ, ਇਹ ਨਹੀਂ ਹੈਗਾ ਵੀ ਕਈ ਵਾਰੀ ਇੱਦਾਂ ਹੁੰਦਾ ਜੇਕਰ ਆਪਣੇ ਢਿੱਡ ਦੇ ਵਿੱਚ ਅਸੀਂ ਕੁਛ ਪਾਵਾਂਗੇ ਤਾਂ ਜਾ ਕੇ ਅਸੀਂ ਵਧਾਂਗੇ ਫੁੱਲਾਂਗੇ। ਇਸੇ ਤਰ੍ਹਾਂ ਇਹਦਾ ਹੁੰਦਾ ਗਾ, ਜੇਕਰ ਖਾਦ ਨੂੰ ਸਮੇਂ ਸਿਰ ਪਾਇਆ ਜਾਊਗਾ, ਸਮੇਂ ਸਿਰ ਸਾਰਾ ਕੁਛ ਕੀਤਾ ਜਾਊਗਾ, ਤਾਂ ਇਹਦੇ ਜਿਹੜੇ ਪੌਦਿਆਂ ਦਾ ਆਕਾਰ ਆ ਉਹ ਵਧੀਆ ਫੁੱਲੂਗਾ, ਵਧੂਗਾ ਤੇ ਸਭ ਕੁਛ ਵਧੀਆ ਹੋਵੇਗਾ। ਦੋਸਤੋ ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਅਕਸਰ ਪੰਜਾਬ ਦੇ ਵਿੱਚ ਖੇਤੀਆਂ ਦੋ ਹੀ ਜ਼ਿਆਦਾ ਮੰਨੀਆਂ ਜਾਂਦੀਆਂ ਆ, ਝੋਨਾ ਜਾਂ ਕਣਕ। ਝੋਨੇ ਤੇ ਕਣਕ ਨੂੰ ਥੋੜ੍ਹਾ ਛੱਡ ਕੇ ਜੇ ਸਾਡੇ ਕੋਲੇ ਪੰਜ ਕਿੱਲੇ ਆ ਤਾਂ ਦੋ ਕਿੱਲੇ ਸਾਨੂੰ ਐਕਸਟਰਾ ਹੋਰ ਖੇਤੀ ਕਰਨੀ ਚਾਹੀਦੀ ਹੈ, ਤਾਂ ਕਿ ਸਾਨੂੰ ਇਹਨਾਂ ਤੋਂ ਇਲਾਵਾ ਹੋਰ ਸਾਨੂੰ ਜਿਹੜੇ ਮੁਨਾਫੇ ਨੇ ਖੇਤੀ ਦੇ ਵਿੱਚ ਅਦਾਰੇ ਨੇ ਉਹਨਾਂ ਨਾਲ ਮਿਲ ਕੇ ਉਹਦਾ ਫਾਇਦਾ ਚੱਕ ਸਕੀਏ ਅਸੀਂ। ਦੋਸਤੋ ਹੁਣ ਇਹ ਗੱਲ ਕੀਤੀ ਸੀ ਗੁਲਾਬ ਦੇ ਫੁੱਲਾਂ ਦੀ, ਹੁਣ ਗੱਲ ਕਰਦੇ ਹਾਂ ਡਰੈਗਨ ਫਰੂਟਾਂ ਦੀ। ਡਰੈਗਨ ਫਰੂਟਾਂ ਦੇ ਵਿੱਚ ਕੀ ਆ? ਡਰੈਗਨ ਫਰੂਟਾਂ ਦੇ ਵਿੱਚ ਵੀ ਸਾਡੀ ਜਿਹੜੀ ਮਿੱਟੀ ਆ ਉਹ ਬਹੁਤ ਉਪਜਾਊ ਹੋਣੀ ਚਾਹੀਦੀ ਆ। ਜਿਵੇਂ ਕਿ ਉਪਜਾਊ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਪੰਜਾਬ ਦੀਆਂ ਮਿੱਟੀਆਂ ਹਮੇਸ਼ਾ ਹੀ ਉਪਜਾਊ ਨੇ, ਚਾਹੇ ਤੁਸੀਂ ਕੁਛ ਵੀ ਉਗਾ ਲਓ ਆਸਾਨੀ ਨਾਲ ਉੱਗ ਸਕਦਾ ਗਾ, ਕੁਛ ਵੀ ਨਹੀਂ ਹੈਗਾ, ਇਸ ਨੂੰ ਬਾਹਲੀ ਔਖੀ ਗੱਲ ਨਹੀਂ ਹੈਗੀ, ਕੁਛ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਸਾਰਾ ਕੁਛ ਆਰਾਮ ਨਾਲ ਸਾਰਾ ਕੁਛ ਵਧੀਆ ਤਰੀਕੇ ਨਾਲ ਹੋ ਸਕਦਾ ਗਾ ਜੇਕਰ ਸਾਡੇ ਦਿਲ ਦਿਮਾਗ ਦੇ ਵਿੱਚ ਕੁਛ ਕਰਨ ਦੀ ਚਾਹਵਾਨ ਹੋਵੇ। ਡਰੈਗਨ ਫਰੂਟਾਂ ਦਾ ਇੰਨਾ ਕੁ ਫਾਇਦਾ ਗਾ ਦੋਸਤੋ, ਪੰਜਾਬ ਦੇ ਕੀ ਇੰਡੀਆ ਦੇ ਕਿਸੇ ਇੰਡੀਆ ਛੱਡੋ ਦੇਸਾਂ ਵਿਦੇਸਾਂ ਤੱਕ ਇਹ ਫਰੂਟ ਆ ਜਿਹੜਾ ਜਾਂਦਾ ਗਾ, ਲੋਕ ਖਾਂਦੇ ਨੇ, ਵਧੀਆ ਇਹਦੇ ਫਾਇਦੇ ਨੇ, ਵਧੀਆ ਇਹਦੇ ਪੈਸੇ ਮਿਲਦੇ ਆ, ਵਧੀਆ ਇਹਦਾ ਮੁੱਲ ਮਿਲਦਾ ਗਾ। ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਕੁਛ ਵੀ ਨਹੀਂ ਕਰ ਰਹੇ। ਅਸੀਂ ਉਹ ਚੀਜ਼ਾਂ ਉਗਾ ਰਹੇ ਹਾਂ ਜਿਹੜੀਆਂ ਸਾਨੂੰ ਨੁਕਸਾਨ ਕਰਦੀਆਂ ਨੇ, ਜਿਹੜੀਆਂ ਸਾਨੂੰ ਦਸ ਰੁਪਏ ਕਿੱਲੋ ਵੇਚਣ ਲਈ ਮਜਬੂਰ ਹੁੰਦੀਆਂ ਨੇ, ਤੇ ਅਸੀਂ ਉਹੀ ਚੀਜ਼ਾਂ ਉਗਾ ਰਹੇ ਹਾਂ। ਇਸ ਤੋਂ ਇਲਾਵਾ ਸਾਨੂੰ ਦੋਸਤੋ ਇਹ ਚੀਜ਼ਾਂ ਤੇ ਜਾਣਾ ਚਾਹੀਦਾ ਗਾ, ਇਹਨਾਂ ਨੂੰ ਉਗਾਉਣਾ ਚਾਹੀਦਾ ਗਾ। ਇਹਦਾ ਨਿਕਾਸ ਵੀ ਡਰੈਗਨ ਫਰੂਟ ਦਾ ਵੀ ਸੇਮ ਆ, ਨਾ ਕਾਣੀ ਪਾਣੀ ਘੱਟ ਨਾ ਪਾਣੀ ਵੱਧ, ਇਹਨੂੰ ਵੀ ਸੀਮਤ ਪਾਣੀ ਚਾਹੀਦਾ ਗਾ ਤੇ ਵਧੀਆ ਮਿੱਟੀ ਚਾਹੀਦੀ ਆ, ਦੇਖ ਰੇਖ ਵਧੀਆ ਚਾਹੀਦੀ ਆ, ਖਾਦ ਟਾਈਮ ਟੂ ਟਾਈਮ ਚਾਹੀਦੀ ਆ, ਜਾਣੀ ਕਿ ਇਹਦੀ ਛਾਂਟ ਛੰਟਾਈ ਆ ਜਿਹੜੀ ਪੌਦੇ ਦੀ ਉਹ ਟਾਈਮ ਟੂ ਟਾਈਮ ਚਾਹੀਦੀ ਆ। ਮੈਂ ਇੱਕੋ ਗੱਲ ਕਹਿਣਾ, ਗੁਲਾਬ ਦੇ ਫੁੱਲਾਂ ਤੇ ਡਰੈਗਨ ਫਰੂਟਾਂ ਦੀ ਜਿਹੜੀ ਖੇਤੀ ਆ ਉਹ ਬਹੁਤ ਲਾਹੇਵੰਦ ਖੇਤੀ ਆ। ਇਹਨੂੰ ਜਿੰਨਾ ਛੇਤੀ ਤੋਂ ਜਲਦੀ ਹੋ ਸਕਦਾ ਇਹਨੂੰ ਉਗਾਉਣ ਦੀ ਕੋਸ਼ਿਸ਼ ਕਰੋ ਭਰਾਵੋ, ਤਾਂ ਕਿ ਚੰਗੇ ਤੁਸੀਂ ਪੈਸੇ ਕਮਾਵੋ, ਚੰਗੇ ਖੇਤੀ ਦੇ ਆਪਾਂ ਨੂੰ ਫਾਇਦੇ ਹੋਣ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਇਸ ਦੀ ਨੌਲੇਜ ਮਿਲ ਸਕੇ, ਉਹ ਚੰਗਾ ਪੈਸਾ ਕਮਾ ਕੇ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰਨ, ਤਾਂ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਚੰਗੀਆਂ ਚੰਗੀਆਂ ਜਿਹੜੀਆਂ ਖੇਤੀਆਂ ਨੇ, ਉਪਜਾਊ ਧਰਤੀ ਆ, ਇੱਥੇ ਹੀ ਅਸੀਂ ਸੋਨਾ ਉਗਾ ਸਕੀਏ। ਇਹ ਇੱਕ ਤਰ੍ਹਾਂ ਦਾ ਸੋਨਾ ਹੀ ਆ ਦੋਸਤੋ। ਬਾਕੀ ਹੋਰ ਜ਼ਿਆਦਾ ਨੌਲੇਜ ਲੈਣ ਲਈ ਅਸੀਂ time to time video upload ਕਰਦੇ ਰਹਾਂਗੇ। ਸਾਡੇ ਚੈਨਲ ਨੂੰ Fouji Barnala YouTube, Facebook, Instagram ਤੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਹੋਰ ਗੱਲ ਪੁੱਛਣ ਲਈ ਸਾਨੂੰ ਤੁਸੀਂ ਬਾਇਓ 'ਚ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ। ਵੀਡੀਓ ਜ਼ਰੂਰ ਸ਼ੇਅਰ ਕਰਨਾ ਜੀ, ਸ਼ੁਕਰੀਆ।